ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖਿਓ ਮੇਰੇ ਮਾਲਕ ਸੱਚਾ ਪਾਤਸ਼ਾਹ। ਸਭ ਦੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਆਏ ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਪੂਰੀਆਂ ਕਰ ਦਿਓ ਜੀ। ਸੋ ਵਿਆਹ ਦੇ ਕਾਰਜ ਸੀਗੇ ਜਿਹੜੇ ਤੁਸੀਂ ਸਾਰਿਆਂ ਨੇ ਦੇਖੇ ਆ ਤੇ ਸਭ ਨੇ ਸਰਾਇਆ ਵੀ ਹੈ।
ਹੂੰ
ਉਹ ਕਿਹੜੀ ਗੱਲੋਂ ਬਈ ਤੁਸੀਂ ਪਹਿਲਾਂ ਆਪਣੀ ਬੇਟੀ ਦੀ ਮੈਰਿਜ ਕੀਤੀ, ਉਹ ਵੀ ਘਰੇ ਕੀਤੀ, ਤੇ ਅੱਜ ਆਪਣੀ ਭੈਣ ਦੀ ਮੈਰਿਜ ਕੀਤੀ, ਉਹ ਵੀ ਤੁਸੀਂ ਘਰੇ ਕੀਤੀ ਹੈ। ਤਾਂ ਇਹਦੇ ਨਾਲ ਕਿਤੇ ਨਾ ਕਿਤੇ ਕਹਿੰਦੇ ਵੀ ਲੋਕਾਂ ਦੇ ਵਿੱਚ ਮੈਸੇਜ ਜਾਊਗਾ ਵੀ ਜਿਹੜਾ ਅਸੀਂ ਪੈਲਸਾਂ ਵਾਲੀ ਸਾਈਡ ਨੂੰ ਆੜ੍ਹਤੀਆਂ ਕੋਲ ਤੇ ਚੱਕ ਕੇ ਪੈਸੇ ਜਾਂ ਬੈਂਕਾਂ ਤੋਂ ਕਰਜ਼ੇ ਲੈ ਲੈ ਕੇ ਆਪਾਂ ਉੱਥੇ ਪੈਸਾ ਲਾਉਂਦੇ ਆਂ, ਇੱਕ ਥੋੜ੍ਹੇ ਜਿਹੇ ਪੰਜ ਸੱਤ ਘੰਟੇ ਦਾ ਇੱਕ ਸਵਾਦ ਦੇਖਣ ਨੂੰ ਜਾਂ ਕੋਈ ਪ੍ਰੋਗਰਾਮ ਕਰਨ ਨੂੰ, ਵੀ ਉਹ ਚੀਜ਼ਾਂ ਤੋਂ ਸ਼ਾਇਦ ਪੰਜਾਬ ਵਾਸੀ ਜਾਂ ਕੋਈ ਹੋਰ ਲੋਕ ਨਸੀਹਤ ਲੈਣਗੇ ਵੀ ਇਹਦੇ ਕਰਕੇ ਮੈਨੂੰ ਸ਼ਾਬਾਸ਼ ਦਿੰਦੇ ਰਹੇ। ਕਾਫੀ ਜਣੇ ਦਾ ਫੋਨ ਆਇਆ, ਭੈਣਾਂ ਦਾ ਵੀ ਆਇਆ, ਵੀਰਿਆਂ ਦਾ ਵੀ ਆਇਆ ਵੀ ਤੁਸੀਂ ਬਹੁਤ ਵਧੀਆ ਕਾਰਜ ਕੀਤਾ ਜਿਹੜਾ ਤੁਸੀਂ ਘਰੇ ਕੀਤਾ ਹੈ। ਕਿਉਂਕਿ ਦੌੜ ਲੱਗੀ ਵੀ ਆ ਅੱਜ ਕੱਲ੍ਹ ਬਹੁਤ ਦਿਖਾਵੇ ਦੀ, ਦਿਖਾਵਾ ਵੀ ਪੈਲਸਾਂ ਦਾ ਹੋ ਗਿਆ ਜੀ, ਆਹ ਗੱਡੀ ਕਰ ਲਓ, ਫਲਾਣਾ ਢਿਮਕਾ ਉਮਕਾ, ਵੀ ਉਸ ਤੋਂ ਪਰੇ ਉੱਠ ਕੇ ਜਿਹੜਾ ਕਾਰਜ ਜਿਕਣਾ ਪਹਿਲਾਂ ਸਾਦੇ ਕਾਰਜ ਹੁੰਦੇ ਸੀਗੇ, ਵੀ ਉਹਦੇ ਮੇਲ ਜੋਲ ਦਾ ਕਾਰਜ ਜਿਹੜਾ ਕਰਿਆ ਹੈ ਵੀ ਬਹੁਤ ਵਧੀਆ ਰਿਹਾ ਇਹ। ਤੇ ਸਾਰਿਆਂ ਦਾ ਧੰਨਵਾਦ ਹੈ ਜਿੰਨਿਆਂ ਨੇ ਵੀ ਵੀਡੀਓਜ਼ ਦੇਖੀਆਂ, ਸਾਨੂੰ ਪਿਆਰ ਬਖਸ਼ਿਆ ਤੇ ਜਿਨ੍ਹਾਂ ਨੇ ਸਾਨੂੰ ਉਤਸ਼ਾਹਿਤ ਕੀਤਾ ਵੀ ਤੁਸੀਂ ਹਾਂ ਬਹੁਤ ਵਧੀਆ ਕਾਰਜ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ, ਬੜੀ ਮਿਹਰਬਾਨੀ ਉਹਨਾਂ ਦੀ। ਤੇ ਇਹ ਕਾਰਜ ਹੈ ਜੀ ਬਸ ਤਕਰੀਬਨ ਇੱਕ ਦੋ ਦਿਨ ਦੇ ਵਿੱਚ ਜਿਵੇਂ ਛੋਟੀ ਛੋਟੀ ਜਿਹੀਆਂ ਰਸਮਾਂ ਹੁੰਦੀਆਂ ਨੇ ਵੀ ਕੋਠੀ ਝਾੜ ਦੀ ਰਸਮ ਹੋ ਜਾਂਦੀ ਆ ਹਨਾ, ਤੇ ਹੋਰ ਇੱਕ ਛੋਟੀਆਂ ਮੋਟੀਆਂ ਰਸਮ ਜਿੱਕਣਾ ਕੁੜੀ ਨੂੰ ਪੱਥ ਫੇਰਿਆਂ ਵਾਸਤੇ ਲੈ ਕੇ ਆਉਣਾ ਜਾਂ ਕੋਈ ਮਿਲਣੀ ਕਰਨ ਦੀ ਰਸਮ ਰਸਮ ਜਿਹੀਆਂ, ਇਹ ਇੱਕ ਦੋ ਕੁ ਰਸਮਾਂ ਜਿਹੀਆਂ ਹਲ ਬਾਕੀ ਹੈਗੀਆਂ ਨੇ।
ਹਾਂ
ਉਹ ਕਦੋਂ ਕਦੋਂ ਟਾਈਮ ਟੂ ਟਾਈਮ ਹੁੰਦੀਆਂ ਜਾਂ ਕਰਨੀਆਂ ਨਹੀਂ ਕਰਨੀਆਂ ਹਲ ਵਿੱਚੇ ਆ ਉਹ।
ਹੂੰ
ਤੇ ਅੱਜ ਜਾਣੀ ਇੱਕ ਰਸਮ ਹੈਗੀ ਜਿਹੜੀ ਕੋਠੀ ਝਾੜ ਦੀ, ਜਿਹੜੀ ਸਾਡੀ ਭੈਣ ਵਿਆਹ ਕੇ ਗਈ ਹੈ, ਠੀਕ ਹੈ ਨਾ, ਮੇਰੇ ਮਾਮੇ ਦੀ ਕੁੜੀ, ਤੇ ਉਹਦੇ ਜਿਹੜੇ ਨਾਨਕੇ ਆ ਉਹਨਾਂ ਦੇ ਘਰ ਨੂੰ ਹੁਣ ਕੋਠੀ ਝਾੜ ਲੈ ਕੇ ਜਾ ਰਹੇ ਆ ਜੀ।
ਹੂੰ
ਤੇ ਕੋਠੀ ਝਾੜ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਘਰ ਦੇ ਵਿੱਚ ਮਠਿਆਈ ਹੁੰਦੀ ਹੈ, ਉਹ ਮਠਿਆਈ ਦੇ ਵਿੱਚ ਤੇ ਕੁਛ ਹਿੱਸਾ ਉੱਥੇ ਪਹੁੰਚਾਉਣਾ ਹੁੰਦਾ। ਸਾਡੇ ਤਾਂ ਦੋ ਤਿੰਨ ਕੋਠੀਆਂ ਝਾੜਾਂ ਹੋਣੀਆਂ ਜੀ, ਅਸੀਂ ਉਹ ਵੀ ਕੋਠੀ ਝਾੜ ਬਣਾਉਣੀ। ਹੁਣ ਉਹ ਥੋੜ੍ਹੀ ਮਠਿਆਈ ਬਚੀ ਜਿਹੜੀ ਅਲਮਾਣੇ ਮਾਜਰੇ ਵੀ ਲੈ ਕੇ ਜਾਣੀ ਹੈ, ਉਹਦੇ ਬਾਅਦ ਵਿੱਕੀ ਦੇ ਸਹੁਰਿਆਂ ਨੂੰ ਵੀ ਲੈ ਕੇ ਜਾਣੀ ਹੈ। ਤੇ ਜੈਸਮੀਨ ਮੈਨੂੰ ਸੈਂਟਰ 'ਚ ਲੱਤਾ ਵਾ, ਤੂੰ ਕੋਈ ਚਾਚੇ ਨੂੰ ਵੀ ਕਹਿ ਲੈ,
ਲੈ ਰਹੇ ਆ ਨਾਲ ਦੀ ਨਾਲ।
ਠੀਕ ਹੈ ਨਾ, ਤੇ ਉੱਧਰ ਵੀ ਲੈ ਕੇ ਜਾਣੀ ਹੈ। ਆਹ ਹੋ ਸਕਦਾ ਵੀ ਕਰਨਵੀਰ ਦੇ ਨਾਨਕਿਆਂ ਨੂੰ ਵੀ ਲੈ ਕੇ ਜਾਣੀ ਹੈ, ਇੱਧਰ ਉੱਧਰ ਜਾਣੀ ਕਿ ਫਿਰ ਮਾਮੀ ਨੂੰ, ਸਾਡੇ ਨਾਨਕੇ ਨੂੰ ਮਾਮੀ ਕੋਲ ਨੂੰ ਵੀ ਭੇਜਣੀ ਹੈ। ਤੇ ਐਨੇ ਨਹੀਂ ਕੋਈ ਮਠਿਆਈ ਹੈ ਵੀ ਨਾ, ਹੈ ਵੀ ਕੰਟਰੋਲ 'ਚ ਵੀ ਹੈਗੀ ਯਾਰ, ਹੈਗੀ ਵੀ ਹੈ, ਮਤਲਬ ਖਾਸਾ ਕੁਛ ਹੈ ਵੀ ਜਿਹੜਾ ਹੈਗਾ।
ਮਠਿਆਈ ਬਚੀ ਉਹ ਇੰਨੀ ਹੋਈ ਆ, ਹੈਗੀ ਵੀ ਆ। ਹਾਂ,
ਤੇ ਸਵੇਰੇ ਸਵੇਰੇ ਅੱਜ ਜੀ ਕਿਤੇ ਜਾਣਾ ਪੈ ਗਿਆ ਸੀ ਬਾਹਰ, ਤੇ ਠੰਡ ਜੀ ਗਈ ਲੱਗ, ਜਿਹਨੇ ਮੇਰੇ ਗਲੇ ਦਾ ਹਾਲਾਤ ਥੋੜ੍ਹੇ ਜਿਹੇ ਕਰਤੇ ਖਰਾਬ, ਤੇ ਉਹ ਔਖਾ ਹੈ। ਤੇ ਵਿੱਕੀ ਵੀ ਮੇਰੇ ਖਿਆਲ ਦੇ ਵਿੱਚ ਰੋਪੜੇ ਘੁੰਮ ਕੇ ਆਇਆ, ਵੀ ਤਿਆਰ ਹੋਇਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਾ ਕੇ ਆਇਆ, ਸੰਦੀਪ ਨੇ ਖਾ ਖਾ ਕੇ ਮਠਿਆਈਆਂ ਵਿਆਹ ਦੇ ਵਿੱਚ ਹਾਂ, ਹੁਣ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਉਣੀ ਉਹਦੀ ਸਰੀਰ ਦੇ ਵਿੱਚ।
ਅੱਛਾ, ਰੋਪੜ ਜਾ ਕੇ ਸੰਦੀਪ ਲੈ ਕੇ ਗਿਆ ਤਾਂ?
ਹਾਂ ਹਾਂ, ਤੇ ਆਪ ਵੀ ਮੈਂ ਟੈਸਟ ਜੇ ਕਰਵਾ ਕੇ ਆਇਆ ਵੀ ਸ਼ੂਗਰ ਘੱਟ ਵੱਧ ਕਿਵੇਂ ਕਿਵੇਂ ਨਹੀਂ, ਉਹ ਸਾਰਾ ਕੁਝ ਦੇਖਣਾ ਪੈਣਾ ਸਰੀਰ ਦਾ ਵੀ।
ਹਾਂ। ਹੂੰ।
ਚੱਲ ਕੋਈ ਨਹੀਂ, ਸਰੀਰ ਦੇ ਨਾਲ ਸਾਰਾ ਕੁਛ। ਜੇ ਸਰੀਰ ਤੰਦਰੁਸਤ ਹੈ ਜੀ ਤਾਂ ਅਸੀਂ ਵਿਆਹ ਵੀ ਆਨੰਦ ਮਾਣ ਲਿਆ, ਆਪਣੀ ਜ਼ਿੰਦਗੀ ਦਾ ਵੀ ਆਨੰਦ ਮਾਣ ਲੈਣਾ। ਜੇ ਸਰੀਰ ਹੀ ਨਹੀਂ ਤੰਦਰੁਸਤ, ਫਿਰ ਵਿਆਹ ਦਾ ਵੀ ਨਹੀਂ ਆਨੰਦ, ਫਿਰ ਜ਼ਿੰਦਗੀ ਦਾ ਵੀ ਨਹੀਂ ਆਨੰਦ। ਪਹਿਲਾਂ ਸਭ ਤੋਂ ਪਹਿਲਾਂ ਸਰੀਰ, ਬਾਕੀ ਕੰਮ ਸਾਰੇ ਬਾਅਦ ਚ।
ਦੋ ਤਿੰਨ ਚੀਜ਼ਾਂ ਗੱਲਾਂ ਦੇ ਵਿੱਚ ਮਾਇਨੇ ਰੱਖਦੀਆਂ ਨੇ। ਜਿਵੇਂ ਨਾ ਸਾਡੇ ਘਰ ਇੱਕ ਫੋਰਨਰ ਬਜ਼ੁਰਗ ਜੁੜੇ ਹੋਏ ਨੇ ਤੇ ਉਹ ਦੱਸਦੇ ਸੀਗੇ, ਕਹਿੰਦੇ ਵੀ ਉਹਨਾਂ ਦਾ ਵੀ ਇੱਕ ਫਰੈਂਡ ਕੋਈ ਮਿੱਤਰ, ਕਹਿੰਦਾ ਵੀ ਜਿੰਨਾ ਕੁ ਮੇਰੇ ਕੋਲ ਪੈਸਾ, ਮੇਰੇ ਨਾਲ ਤੇ ਦੁੱਗਣਾ ਪੈਸਾ ਉਹਦੇ ਕੋਲ ਆ।
ਹੂੰ ਹੂੰ ਹਾਂ।
ਉਹ ਕਹਿੰਦਾ ਵੀ ਮੇਰੇ ਕੋਲ ਪੈਸਾ ਇੰਨਾ, ਜੇ ਮੈਂ ਖਤਮ ਕਰਨਾ ਚਾਹਾਂ ਵੀ ਮੇਰੇ ਤੇ ਖਤਮ ਨਹੀਂ ਹੋਣਾ ਹੈਗਾ ਉਹ, ਵੀ ਮੇਰੇ ਸਰੀਰ ਦੀਆਂ ਲੋੜਾਂ ਉਨੀਆਂ ਕਿ ਆ, ਬਸ ਮੈਂ ਪੂਰੀਆਂ ਕਰੀਆਂ ਹੋਈਆਂ, ਉਹ ਤੋਂ ਵੱਧ ਹੁਣ ਕਿਆ ਕਰ ਲੂਗਾ ਬੰਦਾ, ਵੱਧ ਤੋਂ ਵੱਧ ਕਿਆ ਖਾ ਲੂਗਾ, ਵੱਧ ਤੋਂ ਵੱਧ ਕਿੰਨੇ ਕੁ ਵਧੀਆ ਕੱਪੜੇ ਪਾ ਲੂਗਾ, ਬੜੀ ਤੋਂ ਬੜੀ ਗੱਡੀ ਕਹੇ ਜੀ ਲੈ ਲੂਗਾ, ਹੁਣ ਬੰਦਾ ਜਹਾਜ਼ ਵੀ ਖਰੀਦ ਲੂ, ਤੋਂ ਬਾਅਦ ਕਿਆ ਖਰੀਦ ਲੂਗਾ।
ਹਾਂ। ਹੂੰ ਹੂੰ ਹੂੰ
ਇਹ ਜਿਹਾ ਕਹਿੰਦਾ ਵੀ ਉਹ ਲੋੜਾਂ ਮੇਰੀਆਂ ਸਾਰੀਆਂ ਆਲਰੇਡੀ ਪੂਰੀਆਂ, ਮੇਰੇ ਕੋਲ ਫਿਰ ਵੀ ਪੈਸਾ ਬਹੁਤ ਹੈ। ਕਹਿੰਦਾ ਉਹ ਬੰਦੇ ਕੋਲ ਪੈਸਾ ਬਹੁਤ ਹੈ, ਪਰ ਉਹ ਸਰੀਰ ਦੇ ਵਿੱਚ ਉਹਦੇ ਬਿਮਾਰੀ ਲੱਗ ਗਈ ਇੱਕ, ਮੈਂ ਨਾ ਜ਼ਿਕਰ ਕਰਾਂ ਬਿਮਾਰੀ ਦਾ। ਕਹਿੰਦਾ ਹੁਣ ਉਹ ਪੈਸਾ ਡਾਕਟਰ ਉਹਨੂੰ ਜਵਾਬ ਦੇਈ ਜਾਂਦੇ, ਉਹ ਪੈਸਾ ਕਿਤੇ ਕੰਮ ਨਹੀਂ ਆ ਰਿਹਾ। ਉਹ ਕਹਿੰਦਾ ਮੈਂ ਉਹਦੇ ਵਾਸਤੇ ਹੁਣ ਪੈਸਾ ਉਹ ਮਿੱਟੀ ਹੈ, ਉਹ ਪੈਸਾ ਮਿੱਟੀ ਹੋਇਆ ਵਾ, ਹਨਾ।
ਹੂੰ ਜ਼ਿਆਦਾ ਟਾਈਮ ਤਾਂ।
ਤੇ ਦੂਸਰੇ ਪਾਸੇ ਜਿਹੜੇ ਇਹਦੇ ਗੱਲ ਮੈਂ ਵੀ ਤੁਸੀਂ ਕਿਹਾ ਤਾਂ ਤਕਲੀਫ 'ਚ, ਕਹਿੰਦਾ ਮੈਂ ਤਕਲੀਫ 'ਚ ਐਦਾਂ ਵੀ ਪੰਜਾਬ ਦੇ ਵਿੱਚ ਮੈਂ ਰਜਵਾੜਿਆਂ ਦੇ ਘਰ ਤੇ ਆਇਆ ਸੀਗਾ, ਇੱਥੇ ਗਿਆ ਵਾ ਵੀ ਕਿੱਥੇ ਜੀ, ਮਤਲਬ ਕਹਿਣ ਦਾ ਭਾਵ ਇੰਗਲੈਂਡ ਦੇ ਵਿੱਚ।
ਹੂੰ ਹਾਂ।
ਕਹਿੰਦਾ ਵੀ ਮੇਰੀ ਉੱਥੇ ਐਨ ਟੌਰ ਤੀ, ਸਾਰੇ ਮੈਨੂੰ ਸਲੂਟ ਮਾਰਦੇ ਤੇ ਉਹਨਾਂ ਟਾਈਮਾਂ ਵਿੱਚ ਜਦ ਫੀਏਟ ਗੱਡੀ ਨਵੀਂ ਆਈ ਤੀ, ਕਿਸੇ ਕਿਸੇ ਕੋਲ ਹੁੰਦੀ ਸੀਗੀਆਂ ਜਾਂ ਅੰਬੈਸਡਰ ਹੁੰਦੀ ਸੀਗੀ।
ਹਾਂ ਹਾਂ
ਕਹਿੰਦਾ ਸਾਡੇ ਘਰ ਗੱਡੀ ਸੀ ਉਸ ਟਾਈਮ ਦੇ ਵਿੱਚ ਜਦੋਂ ਮੈਂ ਜਵਾਨ ਹੁੰਦਾ, ਅੱਜ ਬਜ਼ੁਰਗ ਆ ਉਹ। ਕਹਿੰਦਾ ਮੈਂ ਫੇਰ ਇੱਥੇ ਆ ਕੇ ਕਹਿੰਦਾ ਇਹ ਚੱਕਰਾਂ 'ਚ ਫਸ ਗਿਆ, ਹੁਣ ਪੈਸਾ ਤਾਂ ਬਥੇਰਾ ਹੈਗਾ।
ਹਾਂ
ਕਹਿੰਦਾ ਮੇਰੇ ਜਿਹੜੇ ਜਵਾਕ ਹੈ ਉਹ ਆਪਣਾ ਆਪਣਾ ਵਿਆਹ ਕਰਾ ਕੇ ਸੈਪਰੇਟ ਰਹਿੰਦੇ ਆ।
ਹੂੰ
ਕਹਿੰਦਾ ਮੈਂ ਤੇ ਮੇਰੀ ਘਰ ਵਾਲੀ ਕਹਿੰਦਾ ਅਸੀਂ ਆਲੇ ਦੁਆਲੇ ਝਾਕੀ ਜਾਂਦੇ ਬਿੱਲ ਬਤੌਰੀ ਵਾਂਗੂ ਬੈਠੇ।
ਹੂੰ
ਕਹਿੰਦਾ ਵੀ ਹੁਣ ਉਹ ਪੈਸਾ ਬਥੇਰਾ ਏ। ਕਹਿੰਦਾ ਅਸੀਂ ਕਹਿੰਦੇ ਧੀ ਪੁੱਤ ਨੂੰ ਤੁਸੀਂ ਪੈਸਾ ਲੈ ਲਓ, ਕਹਿੰਦੇ ਅਸੀਂ ਕੀ ਕਰਨਾ ਪੈਸਾ, ਅਸੀਂ ਆਪਣਾ।
ਹੂੰ
ਉਹਨਾਂ ਦੀ ਸੋਚ ਇਹੋ ਜਿਹੀ ਦੇਖ ਲੈ ਵਿੱਕੀ, ਵੀ ਬੱਚੇ ਕਹਿੰਦੇ ਅਸੀਂ ਆਪਣਾ ਕਮਾ ਕੇ ਆਪ ਖਾਵਾਂਗੇ, ਅਸੀਂ ਆਸਾਨ ਨਹੀਂ ਕਰਾਉਣਾ ਕਿ ਇੱਥੇ।
ਹਾਂ, ਚਲ।
ਉਹ ਕਹਿੰਦਾ ਹੁਣ ਪੈਸਾ ਇੰਨਾ ਹੈਗਾ ਮੇਰੇ ਕੋਲ, ਕਹਿੰਦਾ ਮੈਂ ਕਹਿੰਦਾ ਮੈਂ ਉਰੇ ਬੈਠਾ ਐ ਸੋਚੀ ਜਾਂਦਾ ਮੈਂ ਕਾਦ ਇੰਡੀਆ ਨੂੰ ਚਲੇ ਜਾਵਾਂ, ਉੱਥੇ ਕਹਿੰਦਾ ਮੈਨੂੰ ਸਲੂਟ ਵੱਜਦੇ ਆ, ਇੱਥੇ ਕਹਿੰਦਾ ਕੋਈ ਬੁਲਾਉਂਦਾ ਹੀ ਨਹੀਂ ਹੈਗਾ, ਨਾ ਅਸੀਂ ਕਿਸੇ ਦੇ ਜਾ ਸਕਦੇ। ਕਹਿੰਦਾ ਔਰ ਤਾਂ ਕਹਿੰਦਾ ਹਫ਼ਤਾ ਪਹਿਲਾਂ ਜੇ ਕਿਸੇ ਨੂੰ ਮਿਲਣਾ ਹੋਵੇ ਪੰਜ ਮਿੰਟ ਵਾਸਤੇ, ਦਸ ਮਿੰਟ ਵਾਸਤੇ, ਤਾਂ ਹਫ਼ਤਾ ਪਹਿਲਾਂ ਦੱਸਣਾ ਪੈਂਦਾ ਵੀ ਆ ਜਾਈਏ ਕਿ ਨਾ ਆ ਜਾਈਏ।
ਹਾਂ ਹਾਂ,
ਇਹ ਇਹ ਗੱਲਾਂ ਨੋਟ ਕਰਨ ਵਾਲੀਆਂ ਗੱਲਾਂ ਇਹ ਵੀ ਜਾਣੀ ਇੱਥੇ ਤਾਂ ਆਏ ਆ ਵੀ ਜੀ ਕਰਿਆ ਚਲੋ ਜੀ ਚੱਕਿਆ ਮੋਟਰਸਾਈਕਲ ਚੱਲ ਆਪਣੇ ਸਹੁਰੇ ਵੜ ਗਿਆ, ਜਾ ਕੇ ਬੀਬੀ ਦੇ ਦੋ ਪੈਰੀਂ ਹੱਥ ਲਾਏ, ਬੀਬੀ ਕਿਆ ਹਾਲ ਚਾਲ ਹੈ, ਬੀਬੀ ਠੀਕ ਹੈ, ਬੀਬੀ ਨੇ ਚਾਹ ਪਿਲਾ ਦੇਣੀ, ਦੋ ਘੰਟੇ ਗੱਲਾਂ ਮਾਰ ਕੇ ਮੁੜਿਆ।
ਲੰਘ। ਹਾਂ ਹਾਂ
ਉੱਥੇ ਤਾਂ ਬਾਈ ਹਫ਼ਤਾ ਪਹਿਲਾਂ ਸਾਰਾ ਕੁਝ ਕਰਨਾ ਪੈਂਦਾ। ਜਾਣੀ ਉਹ ਇੱਕ ਗੱਲ ਹੈ ਸੋਚਣ ਦੀ ਵੀ ਸਾਰਾ ਕੁਝ ਪੈਸਾ ਵੀ ਨਹੀਂ ਹੁੰਦਾ, ਸਕੂਨ ਵੀ ਹੋਣਾ ਜ਼ਰੂਰੀ ਆ।
ਹੂੰ ਹਾਂ, ਸਕੂਨ ਬਹੁਤ ਜ਼ਿਆਦਾ ਜ਼ਰੂਰੀ।
ਤੇ ਸਾਡੀ ਸ- ਵਿੱਕੀ ਦੇ ਕਹਾਣੀ ਵੀ ਸਿਹਤ ਦੇ ਲਈ ਵੀ ਸਾਰਾ ਕੁਝ ਜ਼ਰੂਰੀ ਵੀ ਥੋੜ੍ਹੀ ਜਿਹੀ ਸਿਹਤ ਸਾਡੀ ਤੰਦਰੁਸਤ ਆ ਤਾਂ ਅਸੀਂ ਪੈਸੇ ਦਾ ਵੀ ਸਵਾਦ ਲੈ ਸਕਦੇ ਹਾਂ, ਦੁਨੀਆਦਾਰੀ ਦਾ ਸਵਾਦ ਲੈ ਸਕਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਦੇ ਮਨਾ ਸਕਦੇ।
ਹੂੰ
ਜੇ ਸਰੀਰ ਵਿਚਾਰਾ ਕਸ਼ਟ ਦੇ ਵਿੱਚ ਹੈ ਫਿਰ ਔਖਾ ਹੈ, ਫਿਰ ਇਹਦੀ ਟਾਈਮ ਟੂ ਟਾਈਮ ਇਹਦਾ ਵੀ ਇਹ- ਇਹਦੇ ਵੀ ਟੈਸਟ ਵਗੈਰਾ ਕਰਵਾ ਕੇ ਇਹਦੀ ਦੇਖ ਰੇਖ ਕਰਨੀ ਵੀ ਜ਼ਰੂਰੀ ਹੈ।
ਤਾਂ ਫਿਰ ਠੀਕ ਹੈ, ਫਿਰ ਤਾਂ ਹੂੰ
ਤੇ ਜਿਹੜਾ ਅੱਜ ਅਸੀਂ ਜਾਣਾ ਜੀ ਕੋਠੀ ਝਾੜ ਲੈ ਕੇ, ਸਾਡਾ ਮਾਮਾ ਵੀ ਰੈਡੀ ਵਰ ਰੈਡੀ ਹੈ ਤੇ ਤੁਹਾਨੂੰ ਹੁਣ ਮਿਲਾਉਂਦੇ ਆਪਾਂ ਆਪਣੇ ਮਾਮੇ ਨੂੰ। ਉਸ ਤੋਂ ਬਾਅਦ ਅੰਦਰ ਉਹਨਾਂ ਨੇ ਕਿਆ ਪੈਕਿੰਗ ਕਰ ਲਈ, ਕਿਆ ਨਹੀਂ ਪੈਕਿੰਗ ਕਰੀ, ਉਹ ਤੁਹਾਨੂੰ ਦੱਸਦੇ ਹਾਂ ਜੀ ਦੁਬਾਰੇ ਆਪਾਂ। ਮਾਮਾ ਸਾਡਾ ਜੁੱਤੀ ਨੂੰ ਪ੍ਰੈਸ ਲੱਗਿਆ ਹੋਇਆ ਕਰਨ,
ਹੈ।
ਹਾਂ ਜੀ, ਉਹ
ਪ੍ਰੈਸ।
ਪੈਸੇ ਨਹੀਂ
ਸਹੁਰੇ ਜਾਣਾ।
ਹੈਂ, ਸਹੁਰੇ ਜਾਣਾ ਸਹੁਰੇ, ਅਜੇ ਟੌਰ ਬਣ ਗਈ, ਅਜੇ ਜੱਟ ਗਿੱਲ ਸਾਹਿਬ ਦੀ ਟੌਰ ਬਣ ਗਈ।
ਕਿੱਥੇ ਵਾਲਾ।
ਹਾਂ ਹਾਂ, ਸਹੁਰੇ ਜਾਣਾ।
ਹੈਂ, ਸਹੁਰੇ ਨੂੰ ਜਾਣਾ ਅੱਜ ਬਈ। ਇਹ ਦੇਖੋ, ਮੈਂ ਪਤਾ ਹਲਵਾਈ ਨੂੰ ਮੈਂ ਮਿਸਤਰੀ ਕਹਿੰਦਾ ਹੁੰਦਾ, ਆਹ ਇੱਕ ਇਹਨੂੰ ਮੈਂ ਮੈਂ ਕਿਹਾ ਪ੍ਰੈਸ
ਹੂੰ
ਸਤਿ ਸ੍ਰੀ ਅਕਾਲ ਜੀ।
ਲੱਗਿਆ ਹੋਇਆ ਕਰਨ।
ਬਸ
ਸਤਿ ਸ੍ਰੀ ਅਕਾਲ ਜੀ। ਮਾਮਾ ਤੇਰੀ ਮੁੰਦੀ ਕਿੱਥੇ ਗਈ? ਹੈਗੀ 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 ਹੈਗੀ, ਸ਼ੁਕਰ
ਹਾਂ
ਹੈਗੀ ਹੈ, ਸਹੀ ਹੈ। ਚੱਲ ਦਿਖਾ ਦਿਖਾਈ ਦੀ ਨਹੀਂ ਹੁੰਦੀ, ਉਂਗਲੀ ਵੱਢ ਲੈ ਜਾਂਦਾ ਅਗਲਾ।
ਮਾ ਇਹ ਵੀ ਠੀਕ ਹੈ।
ਸਮਾਂ ਬਹੁਤ ਮਾੜਾ, ਉਹ ਲੈ
ਐਵੇਂ ਗੱਡੀ ਦੇ ਵਿੱਚ ਕਿਵੇਂ ਵੱਢ ਨੂੰ ਨੌ ਵਜੇ ਜਾਣਾ ਸੀ।
ਮੈਂ ਬੈਠਣਾ ਹੀ ਅੰਦਰਲੇ ਪਾਸੇ ਨੂੰ ਬਾਹਰ।
ਸਮੇਂ ਦਾ ਕੁਝ ਨਹੀਂ ਪਤਾ ਹੁੰਦਾ।
ਬਾਂਹ ਬਾਂਹ ਹਾਂ
ਅੰਦਰ ਨੂੰ ਕਰਕੇ ਬਾਹਰ
ਨਾ ਜੇਬ 'ਚ ਪਾ ਰੱਖਣੀ ਬਾਂਹ।
ਕੱਢਣੀ ਹੋਰੀ ਬਾਹਰ।
ਬਾਬੂ ਠੀਕ ਨਹੀਂ ਗੱਲ।
ਚੱਲ
ਲਓ ਵੀ ਇੱਧਰ ਟੱਬਰ ਸਾਡਾ ਰੈਡੀ ਹੈ ਤੇ ਕੋਠੀ ਝਾੜ ਵੀ ਪਈ ਹੈ।
ਕੋਠੀ ਝਾੜਾ ਇਹਦੇ ਚ ਪਾ ਲਿਆ ਜੀ।
ਉਹ ਲੈ ਆਹ ਤਾਂ ਖਾਲੀ ਪਿਆ,
ਉਹ ਮੈਂ ਇੱਧਰ ਚੱਕੀ ਜਾਂਦਾ, ਮਾਂ ਕਿਤੇ ਇਹਦੇ ਚ ਪਾ ਲਿਆ, ਮੈਂ ਇਹਦਾ ਕੁੰਡਾ ਪਾਈ ਜਾਂਦਾ ਇੱਧਰ, ਆ ਵੀ ਖਾਲੀ
ਅਸੀਂ ਪਾਇਆ ਨਹੀਂ ਕਿਸੇ ਚ।
ਸਮਾਨ ਪਾਉਣਾ ਪਰੇ ਥੱਲੇ ਜਾ ਕੇ ਮਠਿਆਈ ਵਾਲੇ।
ਆ।
ਜੇ ਪਹਿਲਾਂ ਪਾ ਕੇ ਰੱਖ ਦਿੰਦੇ ਤਾਂ ਕੀ ਫਰਕ ਤਾਂ।
ਚੱਲ ਕੋਈ ਨਾ, ਪਾ ਲੈਂਦੇ ਹਾਂ।
ਚਲੋ
ਨਹੀਂ ਅੱਛਾ ਪਾਛਾ ਕੀ ਕਰਾਂ ਮੈਂ?
ਉਹ ਮੈਂ ਤਾਂ ਪਹਿਲਾਂ ਮੈਂ ਮੈਂ ਆ ਚੱਕ ਲਿਆ ਕੇ ਵੀ ਕੋਠੀ ਝਾੜ ਲੈਣੀ ਆ, ਆ ਕੋਠੀ 'ਚ ਝਾੜਿਆ ਹੁੰਦਾ ਤਾਂ ਇਹਨਾਂ ਨੇ।
ਨਹੀਂ ਮੈਂ ਕੋਠੀ ਨਹੀਂ, ਮੈਂ ਤਾਂ ਮੈਂ ਤਾਂ ਹੁਣ ਪੀਪਾ ਝਾੜ।
ਇੱਧਰ ਦੇਖ ਲਓ,
ਉਹ ਮਾ ਉਹ ਤੁਹਾਡਾ ਭਲਾ ਹੋ ਗਿਆ। ਹੁਣ ਲੱਗਦਾ ਡੀਟੀਓ ਡੀਟੀਓ।
ਇੱਧਰ ਦੇਖ ਲਓ ਤੁਸੀਂ।
ਮਾਮੂ ਐ ਕਿਆ ਕਰਦੇ ਨਾ ਜਿਹੜੇ ਡਰਾਈਵਰ ਬੰਦੇ ਆ, ਡਰਾਈਵਰ ਆਣੇ ਦਾ ਦੇਖ ਡੀਟੀਓ ਬਣੀ ਫਿਰਦਾ ਹੈ ਹਨਾ, ਕਿਉਂਕਿ ਉਹਨਾਂ ਨੂੰ ਡਰ ਪਰ ਡੀਟੀਓ ਤੇ ਹੀ ਹੁੰਦਾ ਹੀ, ਹੋਰ ਕਿਤੇ ਦਾ ਡਰ ਨਹੀਂ ਹੁੰਦਾ ਹੈਗਾ।
ਹਾਂ
ਉਹਦੇ ਬਾਅਦ ਤਾਂ ਡੀਟੀਓ ਸਾਹਿਬ ਹੋ ਗਏ।
ਚਲੋ ਜੀ, ਆਪਾਂ ਜਾ ਜਾਂਦੇ ਸਹੁਰੇ ਅੱਜ।
ਆ ਜਾ ਮਾਮੇ ਇੱਧਰ ਆ ਜਾ, ਇੱਥੇ ਨਾ ਮਾਮੇ ਕੋਲ ਮਾਮੇ ਕੋਲ ਜਾਂਦੇ ਸਹੁਰੇ।
ਲਓ ਜੀ।
ਮੈਂ ਇੱਧਰੋਂ ਕੱਟ ਦਿੰਦਾ।
ਮਾਮੇ ਡਰਦਾ ਮਾਮੀ ਤੇ ਜਿਹੜਾ ਇੰਨੀ ਦੂਰ ਨੂੰ ਬੈਠਿਆ।
ਵੈਸੇ ਭਾਬੀ ਤੂੰ ਇੱਧਰ ਆਣਾ, ਮੈਂ
ਨਾ,
ਉਹ ਮਾਮਾ ਉਹ ਡੀਟੀਓ, ਮਾਮੇ ਦੀ ਡੀਟੀਓ ਇੱਧਰ ਹੈ, ਤਾਂ ਹੀ ਦੂਰ ਨੂੰ ਬੈਠਿਆ।
ਇਹ ਪੀਟੀਓ ਆ, ਪੀਟੀਓ।
ਹਾਂ,
ਇਹ ਪੀ
ਇਹ ਡੀਟੀਓ ਨਹੀਂ ਹੈਗੀ।
ਇਹ ਪੀਟੀਓ ਹੈ। ਪੀਟੀਓ ਦਾ ਕੰਮ ਹੁੰਦਾ ਵੀ ਮਤਲਬ ਜੀ ਟਰੈਕਟਰ ਦੀ ਪੀਟੀਓ ਹੁੰਦੀ ਜਿਹੜੀ ਉਹਨੇ ਪਿੱਛੇ ਰੂਟਾਵੀਟਰ ਨੂੰ ਚਲਾਉਣਾ ਹਨਾ, ਜਾਂ ਮਤਲਬ ਥ੍ਰੈਸ਼ਰ ਨੂੰ ਘੁਮਾਉਣਾ, ਵੀ ਮਾਮੀ ਪੀਟੀਓ ਮਾਮੇ ਨੂੰ ਚਲਾਉਂਦੀ ਫਿਰ ਇਹ।
ਹਾਂ ਹਾਂ ਹਾਂ,
ਆਹੀ ਉਹ ਫਿਰ ਪੀਟੀ ਦਾ ਉਧਰ ਵੀ ਦਿਖਾ ਦਿਓ ਜੀ, ਮੈਨੂੰ ਦਿਖਾਈ ਜਾਂਦੇ ਕਿਸੇ ਨੂੰ।
ਮੈਂ ਡੀਟੀਓ, ਇਹ ਪੀਟੀਓ।
ਜੈਸਮੀਨ ਕਹਿੰਦੀ ਕਹਿੰਦੇ ਪੀਟੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਹੁਣ ਨਾ ਮੇਰਾ ਦਿਲ ਆ ਮਤਲਬ ਨਾ ਉਧਰ ਨਾ ਉਧਰ, ਅੱਧ ਵਿਚਾਲੇ ਜੇ ਡੋਬਤੀ ਮੈਂ ਸਰਦਾਰ ਜੀ ਨੇ।
ਨਾ ਉਧਰ ਨਾ ਉਧਰ, ਕੀ ਮਤਲਬ ਕੀ ਹੋ ਗਿਆ?
ਉੱਪਰ ਦੇ ਹਾਰ ਗੁਣ ਵੀ ਆ ਗਈ ਹੈ, ਕਹਿੰਦੇ ਤੂੰ ਵੀ ਚੱਲ।
ਨਹੀਂ ਅੱਧ ਵਿਚਾਲੇ
ਪਤਾ ਨਹੀਂ ਅੱਜ ਕਿੱਧਰ ਤੇ ਦਿਨ ਚੜ ਗਿਆ। ਕਹਿੰਦੇ ਨਹੀਂ, ਮੇਰੀ ਲੜਾਈ ਹੋ ਜਾਣੀ ਹੈ, ਚੁੱਪਚਾਪ ਕੱਪੜੇ ਪਾ ਲੈ। ਨਹੀਂ ਅੱਗੇ ਮੈਂ ਨਾ ਕਰਦੀ ਹਾਂ, ਇੱਕ ਵਾਰ ਜਿਹੜੇ ਛੱਡ ਜੰਨੇ ਆ ਵੀ ਚੱਲ ਰਹਿਣ ਦੇ। ਤੇ ਹੁਣ ਆ ਵੀ ਆਈ ਹੋਈ ਆ, ਇਹਦਾ ਕਿਆ ਕਰਾਂ?
ਜਸਮੀਨ ਨੇ ਚਲੋ ਹੈਂ,
ਪਹਿਲਾਂ ਮੈਨੂੰ ਸੋਲੂਸ਼ਨ ਦੱਸ ਦਿਓ,
ਸੋਲੂਸ਼ਨ ਨਹੀਂ ਹੁੰਦਾ, ਸੋਲਿਊਸ਼ਨ ਹੁੰਦਾ।
ਸੋਲੂਸ਼ਨ ਦੱਸ ਦਿਓ
ਇਹਦਾ ਸੋਲਿਊਸ਼ਨ ਹੈਗਾ ਐਂ ਵੀ ਆਪਾਂ ਨੇ ਇੱਕ ਘੰਟਾ ਜਾਣਾ, ਇੱਕ ਘੰਟੇ ਚ ਮੁੜਨਾ, ਸਾਰੀ ਰਾਤ ਆਪਣੇ ਕੋਲ ਆਏ, ਸਾਰੀ ਰਾਤ ਖੇਲੀ ਆਏ।
ਇਹਦਾ ਸੋਲੂਸ਼ਨ ਹੈਗਾ ਇਹ ਬਿਕਰਮ ਸਿੰਘ,
ਵੀ ਉਹੀ ਤਾਂ ਮੈਂ
ਇਹਦਾ ਸੋਲਿਊਸ਼ਨ ਵਿੱਕਾ।
ਇਹ ਮੇਰੀ ਗੋਦੀ 'ਚ ਰਹੂਗੀ ਹੈਂ।
ਹਾਂ
ਇਹ ਜਿਹੜਾ ਮੈਂ
ਉਹਦੇ ਬਾਅਦ ਰਹੂਗੀ ਇਹ ਸੰਦੀਪ ਦੀ ਗੋਦੀ 'ਚ।
ਹਾਂ,
ਉਹਦੇ ਬਾਅਦ ਇਹਦੀ ਕੁਸਮ ਇਹਦੀ ਭੂਆ ਹੀ ਲੱਗੀ ਨਹੀਂ,
ਨਾਨੀ
ਨਾ ਨਾ ਨਾ।
ਨਾਨੀ, ਨਾਨੀ ਵੀ ਹੈਗੀ ਇਹਦੀ ਇੱਕ ਪੜਨਾਨੀ ਉਹ ਬੈਠੀ ਹੈਗੀ ਆ।
ਹੂੰ
ਜੇ ਇੰਨੇ ਦਿਨਾਂ 'ਚ ਤੁਹਾਨੂੰ ਇਹਦੀ
ਨਾਨੀ ਉਹਦੀ
ਨਹੀਂ, ਪੜ ਨਾਨੀ ਤਾਂ ਨਹੀਂ, ਇਹ ਤਾਂ ਨਾਨੀ ਓ ਹੈ,
ਟੈਨਸ਼ਨ ਪਈ ਵੀ
ਨਾਨੀ ਕਿੱਥੇ ਐ?
ਇਹ ਤਾਂ ਨਾਨੀ ਓ ਹੈ।
ਨਾਨੀ
ਨਾਨੀ ਨਾਨੀ ਨਾਨੀ ਚੱਲ ਕੋਈ ਨਹੀਂ,
ਓਹੋ
ਇਹ ਤਾਂ ਲੈ
ਜੇ ਪੜ ਲੱਗ ਵੀ ਗਿਆ ਫੇਰ ਕਿਆ ਹੋ ਗਿਆ, ਮੂਹਰੇ ਨਾਨੀ ਨਹੀਂ ਤਾਂ ਨਾਨੀ ਹੋ ਰਹਿਣਾ।
ਤਾਂ ਵੀ ਕਿਹਾ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੁਣ।
ਇੰਨੇ ਦਿਨਾਂ ਤੇ ਵੀ ਜੇ ਤੁਸੀਂ ਸੋਚੀ ਗਏ ਵੀ ਇਹ ਕਿਆ ਕਰੂਗੀ ਵਿਚਾਰੀ, ਫੇਰ ਤਾਂ ਵੀ
ਨਹੀਂ
ਓਹੋ, ਸਾਰੇ ਨੇ ਆਪਣਾ ਆਪਣਾ ਅਲੱਗ ਪਿਆਰ ਦੇਣਾ, ਜਿਹੜਾ ਪਿਆਰ ਮੈਂ ਕਰਨਾ ਉਹ ਕਿੱਥੇ ਜਾਊਗਾ?
ਕਰ ਲਓ ਜਿਹੜਾ ਹੁਣ ਲਾਡੀਆਂ ਫਾਡੀਆਂ ਕਰਨੀਆਂ ਇਹਨੂੰ ਹੁਣੇ ਕਰ ਲਓ।
ਉਹ ਗੱਲ ਨਹੀਂ ਨਾ ਬਣਦੀ।
ਉਹ ਗੱਲ ਅੱਛਾ, ਉਹ ਗੱਲ ਨਹੀਂ ਬਣਦੀ।
ਮੈਂ ਤਾਂ ਸਰਦਾਰ ਜੀ ਨੂੰ ਕਹਿ ਵੀ ਨਾਲ ਲੈ ਚੱਲੀਏ।
ਨਹੀਂ ਨਹੀਂ, ਇਹ ਗੱਲ ਗਲਤ ਹੈ।
ਅਸੀਂ ਸ਼ਾਮ ਨੂੰ ਡਿਨਰ ਤੇ ਜਾਣਾ ਹੈ।
ਚੱਲ।
ਚੰਨੀ ਵਾਲੀ ਦੀਦੀ ਨੇ ਬੁਲਾਇਆ ਵਾ।
ਚਲੋ ਹੁਣ ਇਹਨੇ ਹਾਂ
ਫਿਰ ਜਾਓ, ਤੁਹਾਨੂੰ ਕੋਣ ਰੋਕਿਆ? ਇਹ ਸਾਨੂੰ ਦੱਸਣ ਦੀ ਗੱਲ ਲੋੜ ਤੇ ਵੀ
ਨਹੀਂ ਵੀ ਕਹਿੰਦੇ, ਮੰਮੀ ਕਹਿੰਦੇ ਵੀ ਹਰਗੁਣ ਨੂੰ ਨਾਲ ਲੈ
ਗੁੜੀਆਂ ਨੂੰ ਲੈ ਕੇ ਜਾਣਾ ਹੁਣ
ਹਰ ਗੁਣ ਕਰਕੇ ਕਹਿ ਰਹੀ, ਸਮਝਦੀ ਆ ਗੱਲ।
ਜਾਈਏ, ਤਾਂ ਕਹਿੰਦੇ ਆ ਵੀ ਸਾਨੂੰ ਸ਼ਾਮ ਨੂੰ ਡਿਨਰ ਤੇ ਬੁਲਾਇਆ ਵਾ ਦੀਦੀ ਨੇ।
ਆਪ ਇਹਨੇ ਹਰ ਗੁਣ ਨੂੰ ਤੇ ਡਿਨਰ ਖਾਣਾ ਉਹਨਾਂ ਨੂੰ ਬੈਠ ਕੇ।
ਹਰ ਕਿਆ ਹਰਗੁਣ ਦੇ ਨਾਲ ਚਮਚੇ ਨਹੀਂ ਖਾਣੇ? ਪਹਿਲੀ ਵਾਰ ਦੀਦੀ ਦੇ ਘਰ ਐਂਟਰੀ ਲੈਣੀ ਇਹਨੇ ਆਪਣੀ ਬੂਈ ਦੇ ਘਰ।
ਅੱਛਾ, ਉਹ ਗੱਲ ਵੱਖ ਹੈ, ਉਹ ਗੱਲ ਵੱਖਰੀ ਹੈ ਬਈ, ਇਹ ਤਾਂ ਗੱਲ ਮੰਨਦਾ।
ਉਹ ਗੱਲ ਵੱਖਰੀ ਹੈ। ਹੂੰ
ਚਲੋ
ਚੱਲ ਪੈ ਜਸਮੀਨ ਸਾਡੇ ਨਾਲ।
ਨਹੀਂ ਮਾਮੂ, ਮੈਂ ਤਾਂ ਬਹੁਤ ਥੱਕੀ ਪਈ ਆ, ਮੈਂ ਤਾਂ ਸੌਣਾ ਹੈ।
ਨਹੀਂ, ਮੈਂ ਹੁਣ ਮੈਂ ਕਿਆ ਕਰਾਂ? ਮੈਂ ਵੈਸੇ ਮੈਨੂੰ ਕਮੈਂਟ ਵੀ ਬਹੁਤ ਆਉਣਗੇ ਵੀ ਤਾਂ ਦਿਮਾਗ ਹਿੱਲਿਆ ਹੋਇਆ ਬਈ। ਮੇਰਾ ਦਿਲ ਕਰਦਾ ਬਈ ਟੇਢੀ ਪੱਗ ਬੰਨ ਮੁੰਡਾ ਸਹੁਰੇ ਨੂੰ ਚੱਲਿਆ।
ਟੇਢੀ ਪੱਗ ਨਾ ਗੋਲ ਭਰਨਾ ਹੈਗਾ, ਗੋਲ ਦਮਾਲੇ ਬੰਨ ਕੇ ਡੀਟੀਓ ਸਾਹਿਬ।
ਹਾਂ, ਗੋਲ ਰੱਖ ਕੁਛ ਵੀ ਰੱਖ ਲਾ, ਬਸ ਇੱਕ ਗਾਣਾ ਮੁੰਡਾ ਸਹੁਰੇ ਨੂੰ ਚੱਲਿਆ ਮਾਮਾ।
ਆਰਟੀਓ ਹੁੰਦਾ ਕਿ ਡੀਟੀਓ ਹੁੰਦਾ?
ਆਰਟੀਓ ਰਹਿ ਗਏ, ਡੀਟੀਓ ਤਾਂ ਖਤਮ ਕਰਤੇ।
ਅੱਧੇ ਕੱਦੇ ਕਾ
ਮੈਂ ਕਹਿੰਦਾ ਤਿੰਨ ਸਾਲ ਉਹ ਚੱਲੇ, ਤਿੰਨ ਚਾਰ ਸਾਲ ਉਹ ਚੱਲਣ ਡੀਟੀਓ ਖਤਮ।
ਆਰਟੀਓ ਆਫਿਸ ਵੀ ਬੰਦ ਕਰਤਾ, ਜਿੰਦੇ ਲਾਤੇ ਕਹਿੰਦੇ।
ਉਹ ਤਾਂ ਉਹ ਤਾਂ ਬੰਦ ਹੋ ਗਏ, ਜਾਣੀ ਹੁਣ ਆਰਟੀਓ ਰਹਿ ਗਿਆ ਤੇ ਡੀਟੀਓ ਦਾ ਡੀਟੀਓ ਦਾ ਕਰਤੇ ਤੇ ਖਤਮ ਉਹਨਾਂ ਨੇ। ਪਤਾ ਨਹੀਂ ਭਗਵੰਤ ਮਾਨ ਨੇ ਉਹਨਾਂ ਨੇ ਖਤਮ ਕਰੇ ਤੇ ਪਤਾ ਨਹੀਂ ਪਿਛਲੀ ਸਰਕਾਰ ਖਤਮ ਕਰੇ।
ਅੱਛਾ, ਨਹੀਂ ਨਹੀਂ ਨਹੀਂ,
ਉਧਰ ਹੈਗੇ ਰਾਜਸਥਾਨ, ਗੁਜਰਾਤ।
ਹਾਂ, ਆਪਣੇ ਪੰਜਾਬ ਪੰਜਾਬ ਦੀ ਗੱਲ ਕਰਦਾ ਮੈਂ। ਉਹ ਮੈਂ ਬਾਹਰ ਤੱਕ ਕਿਤੇ ਜਾਂਦਾ ਨਹੀਂ, ਬਾਹਰਲੀ ਸਟੇਟ 'ਚ।
ਹਾਂ ਇਹ ਵੀ
ਮੈਂ ਤਾਂ ਇੱਥੇ ਇੱਕ ਮੱਖੀ ਨਹੀਂ ਬੈਠੀ ਦਿਖਦੀ ਵਿੱਚ ਬੈਠੀ ਉਹਦੇ ਆ ਬੈਠੀ ਆ।
ਉੜ ਗਈ।
ਨਹੀਂ ਜਸਮੀਨ, ਕਿੰਨਾ ਕੁ ਵਜੇ ਜਾਣਾ?
ਓਹੋ, ਸ਼ਾਮ ਨੂੰ ਛੇ ਸੱਤ ਕੁ ਵਜੇ ਜਾਣਾ, ਹਨੇਰਾ ਵੀ ਹੋ ਜਾਂਦਾ।
ਲਾ ਆਪਾਂ ਤਾਂ ਗਏ ਮੁੜੇ ਹੋਣੇ ਫੜ ਦੇ ਕੇ। ਤੁਸੀਂ ਸਮਾਨ ਤੁਸੀਂ ਸਮਾਨ ਕਦੇ ਨਹੀਂ ਪਾਇਆ, ਮੈਨੂੰ ਐ ਦੱਸੋ।
ਪਰ
ਸਮਾਨ ਮੈਂ ਤਾਂ ਥੱਲੇ ਤੇ ਪਾ ਕੇ ਜਾਂਦੇ ਹੋਏ ਜਦੇ ਵਿੱਚ ਬਹਿ ਕੇ ਚੱਲ ਜਾਣਾ।
ਲੈ ਉਧਰ ਉਧਰ ਲੈ ਜਾਣੇ ਦੱਸੇ, ਇੱਕ ਗੱਲ ਬਣੀ ਬਈ।
ਹਾਂ, ਫੇਰ ਹੋਰ ਉੱਪਰ ਤੇ
ਤੇਰਾ
ਤਾਜ਼ਾ ਤਾਜ਼ਾ ਪਾ,
ਚੱਕਣਾ।
ਮਾਮੀ ਵੀ ਕੋਲ ਡਬਰੂ ਵਾਂਗੂ ਸਿਰ ਲਾ ਜਾਂਦੀ, ਕਹਿੰਦੀ ਹਾਂ ਠੀਕ ਹੈ।
ਤਾਜ਼ਾ ਤਾਜ਼ਾ ਪਾ ਕੇ ਚੱਕ ਦੇ।
ਬੰਦਾ ਤਿਆਰੀ ਕਰ ਲਵੇ, ਕੋਈ ਘਾਟ ਬਾਤ ਕੋਈ ਚੀਜ਼ ਦੀ ਹੁੰਦੀ ਹੈ। ਕੋਈ ਲਸਣ ਲੁਸਣ ਵੀ ਲੈ ਜਾਂਦੇ ਉਹਦੇ ਨਾਲ।
ਨਹੀਂ, ਇਹ ਜਿਹਾ ਕੁਛ ਨਹੀਂ ਹੈਗਾ, ਜਿਹੜਾ ਕੁਛ ਹੈਗਾ ਥੱਲੇ ਹੀ ਆ। ਹਾਂ
ਬਸ ਥੱਲੇ ਤੇ ਮਠਿਆਈ ਪਾਉਣੀ ਇਹਦੇ ਵਿੱਚ।
ਹਾਂ,
ਚਲੋ ਫਿਰ ਚੱਲੀਏ ਫਿਰ, ਹੋਰ ਕੀ ਕਰਨਾ ਇੱਥੇ ਹੁਣ ਕਹੀ ਜਾਏ ਗੱਲਾਂ, ਹੋਰ ਕੀ ਕਰਨਾ।
ਚਲੋ ਫਿਰ।
ਬਸ ਉਹ ਕੋਠੀ ਝਾੜ ਹੋ ਜਾਂਦੀ ਹੈ ਜਿਹੜੀ ਵਿਆਹ ਦੀ ਬੱਚੀ ਵੀ ਮਿਠਾਈ ਆ ਸਪਲਾਈ ਕਰਤੀ ਉਹਨਾਂ ਨੂੰ।
ਬਾਕੀ ਉਹ ਹਾਂ, ਜਿਹੜਾ ਝਾੜ ਝੂੜ ਕੇ ਪਾ ਲੈ ਜਾਂਦੇ।
ਬਾਹਰ।
ਹਾਂ, ਹੈ ਗੱਲ ਰੱਖਣੀ ਹੈ ਵੀ ਕੋਠੀ 'ਚ ਮਠਿਆਈ ਮਠਿਆਈ ਝਾੜ ਕੇ ਪਾ।
ਹੂੰ ਉਹਨੂੰ ਕੋਠੀ ਝਾੜ ਕਹਿ ਦਿੰਦੇ ਆ।
ਹਾਂ,
ਗੱਲ ਕੁਛ ਇੱਕਣਾ ਦੀ ਹੋ ਲੱਗਿਆ ਮੈਨੂੰ ਸੁਰਤ ਆ ਨਹੀਂ ਹੋਈ।
ਚਲੋ ਫੇਰ ਚੱਲੀਏ, ਬਹੁਤ ਟਾਈਮ ਹੁੰਦਾ ਪਹਿਲੇ ਹੀ।
ਚਲੋ ਚੱਲੀਏ, ਚਲ ਵੀ
ਹਾਂ, ਤਿੰਨ ਵੱਜ ਗਏ, ਸਾਢੇ ਚਾਰ ਪਹੁੰਚਣਾ ਉੱਥੇ ਜਾ ਕੇ।
ਹੁਣ ਜਾਣਾ ਹੀ ਆ, ਤਿੰਨ ਵੱਜ ਗਏ। ਹਾਂ,
ਬਚਾ ਪੀਓ।
ਆਰਾਮ ਨਾਲ। ਹਾਂ, ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਖੇਚਲ ਕੋਈ ਨਹੀਂ ਦੇਣੀ ਹੈਗੀ।
ਹਾਂ
ਕੋਈ ਖੇਚਲਾ ਨਹੀਂ ਹੈਗੀ, ਚਾਹ ਪਿਲਾ ਤੇ ਠੀਕ ਆ, ਨਾ ਪਿਲਾਈ ਤਾਂ ਵੀ ਵਾਹ ਵਾਹ ਹੈ।
ਬਾਬਾ ਜੀ, ਉਹ ਕਹਿੰਦਾ ਸ਼ਾਮ
ਬਾਬਾ, ਮਠਿਆਈ ਆਪਾਂ ਨੇ ਨਾਲ ਲੈ ਜਾਣੀ, ਉਹੀ ਖਾ ਕੇ ਮੁੜ ਆਉਣਾ ਮਠਿਆਈ।
ਹਾਂ, ਅਗਲੇ ਨੂੰ ਖੇਚਲਾ ਹੋਈਆਂ ਦੇਣੀ ਆ।
ਹੂੰ ਹੂੰ
ਹੂੰ
ਕੀ ਚੱਕਰ?
ਵਾਹਿਗੁਰੂ।
ਸ਼ੁਭਰੀਤ ਦਾ ਹੋ ਗਿਆ ਟਾਈਮ
ਮੇਰਾ ਫੋਨ ਆ ਗਿਆ।
ਹਾਂ, ਲਓ ਜੀ, ਚਲੋ ਚੱਲੀਏ।
ਮਾਮੇ ਦਾ।
ਓਏ ਜੇ ਟੀਨ ਮੇਰੇ ਵਾਲੇ
ਬੋਲੋ ਵਾਹਿਗੁਰੂ।
ਚੱਕ ਲਓ
ਫੋਨ ਦੀ ਆ।
ਹੂੰ
ਹੁਣ ਤੁਸੀਂ ਵੀ ਚੱਕ ਲਿਆ ਕਰੋ।
ਚੱਕ ਲਓ ਜਿਹੜਾ ਕੋਈ ਸਮਾਨ ਚੱਕਣਾ ਚੱਕ ਲਓ, ਮਠਿਆਈ ਥੱਲੇ ਤੇ ਪਾ ਲੈਣੇ,
ਚਲੋ ਫੇਰ, ਚਲੋ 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 ਚਲੋ।
ਬਸ
ਮਠਿਆਈ ਥੱਲੇ ਤੇ ਪਾ ਲੈਣੀ ਬਸ।
ਆਹਾ,
ਕਾਕੂ ਦਾ ਫੋਨ ਆਇਆ ਤਾ।
ਚੱਕ ਲਓ।
ਗੱਡੀ ਦੀ ਚਾਬੀ
ਹਾਂ ਦੀਦੀ।
ਯਾਰ ਪੀਪੇ ਚ ਪਾਉਣੇ ਆ।
ਲਓ ਜੀ,
ਹਾਂ, ਖੁੱਲੇ ਸਿੱਟਣੇ।
ਹਾਂ
ਫਿਰ ਮੈਂ ਦੋ ਜਗ੍ਹਾ ਕਿਸ ਤਰ੍ਹਾਂ ਵੰਡੂਗੀ ਖੁੱਲੇ ਬੁੱਕਾਂ ਨਾਲ? ਫੇਰ ਕੱਢਦੀ, ਫਿਰ ਲਿਫਾਫੇ ਪਾ ਕੇ ਪੀਪੇ 'ਚ ਰੱਖ।
ਇਹ ਫਿਰ ਇੱਕ ਮੈਂ ਪਹਿਲਾਂ ਖੁੱਲੇ ਰੱਖ ਲੈ ਵਿੱਚ, ਦੋ ਉੱਪਰ ਲਿਫਾਫੇ ਰੱਖ ਲਈ।
ਅੱਛਾ ਅੱਛਾ,
ਹਾਂ
ਸਮਝ ਗਈ ਨਾ ਗੱਲ?
ਮੈਨੂੰ ਪਤਾ। ਚੱਲ ਆਂਟੀ ਨੇ ਭਰਨੇ ਫਿਰ, ਪਾ ਫਿਰ ਤੂੰ ਵੀ
ਹਮ, ਕੱਢਣੇ ਤਾਂ ਉਹਨਾਂ ਨੇ ਉੱਥੇ ਉਹਦੇ ਚ ਹੈਗੇ ਹੀ ਐ,
ਹਾਂ,
ਪਾ ਲਾ ਫਿਰ।
ਕਿਸੇ ਬਰਤਨ ਚ ਕੱਢ ਲੈਣਗੇ ਉਹ। ਵਾਹਿਗੁਰੂ ਸੱਚਾ ਪਾਤਸ਼ਾਹ ਜੀ।
ਐ ਚ ਲਿਫਾਫੇ ਚ ਇਹ ਚ ਪਾਓ ਲੱਡੂ।
ਇਹ ਆ ਲਓ, ਦੇਖਦਾ ਆਪਾਂ ਨੇ ਗੇਟ ਚਲਾਤਾ ਕੰਮ। ਦੇਖ ਕੇ ਭਾਈ ਭਾਬੀ, ਉਹ ਸਾਫ ਰੱਖਣਾ। ਹੂੰ ਹਾਂ, ਸਾਈਡ ਕੱਢ ਲੈ। ਆਹ ਲੈ ਲੱਡੂ, ਫਿਰ ਲੱਡੂ ਪਾ ਦੇ ਖਾਂਦਾ।
ਹਾਂ, ਲੱਡੂ
ਜਿਹੜੀ ਆਹ ਮਠਿਆਈ ਕੋਈ ਡੱਬਾ ਹੁੰਦਾ ਆਪਾਂ ਕਿ ਲਿਫਾਫੇ ਚ ਲੈ ਚੱਲੀਏ?
ਲਿਫਾਫੇ 'ਚ ਪਾ ਲੈਣੀ ਦੋਵਾਂ 'ਚ।
ਲਫਾਫੇ 'ਚ ਪਾ ਕੇ ਉੱਪਰ ਰੱਖ ਲਓ।
ਹਾਂ, ਇਹ ਕਰ ਲਓ। ਚਲੋ
ਪਲੇਟ ਪਈ ਤੀ ਮਾਮੀ ਦੇ ਉੱਪਰ ਖੜਾ।
ਲਓ।
ਆ ਲਓ ਜੀ। ਹਾਂ ਹਾਂ
ਭਾਬੀ, ਤਿੰਨ ਚਾਰ ਜਗ੍ਹਾ ਜਾਣੀ ਕੋਠੀ ਝਾੜ।
ਕੋਈ ਨਾ ਪਤਾ ਨਹੀਂ ਦੀਦੀ।
ਕੋਈ ਨਾ, ਦਾ ਕਿਆ ਮਤਲਬ?
ਇੱਕ ਲਫਾਫਾ ਉਹਦਾ ਅਮਰੀਕ ਮਾਮੇ ਦਾ ਲੱਗ ਹੀ ਜਾਣਾ, ਉਹ ਲੈ ਕੇ ਆਉਂਦਾ ਉਹਦਾ ਲੱਗ ਲੈ ਕੇ ਨਹੀਂ ਅੰਮ੍ਰਿਤਸਰ ਜਾਣੇ ਤੇ ਇਹਦੇ 'ਚ ਪਾ ਦੀ ਹੋਰ।
ਹਾਂ, ਲੈ ਜਾ। ਉਦੋਂ ਮੈਂ ਲੈ ਕੇ ਨਹੀਂ ਗਏ ਉਹ।
ਆ ਲੱਡੂ ਪਾ ਖਾ।
ਹਾਂ, ਇਹ ਲੱਗ ਪਾਉਣੇ ਵੀ ਲਿਫਾਫੇ 'ਚ, ਇਹ ਵੀ ਪਾਉਣੇ ਹੁਣ।
ਇਹ ਥੋੜੇ ਥੋੜੇ ਪਾਲਾ ਹੈ।
ਉਹ ਭਾਈ ਦੱਸ ਚ ਹੋ ਗਿਆ।
ਇਹਦੇ ਵਿੱਚ ਗੇਰ ਲਈ ਦੇ ਹੁੰਦੇ ਆ ਇਹ। ਲੱਡੂ ਪਾ ਕੇ ਵਿੱਚ ਗੇਰ ਲਈ ਦੇ ਥੋੜੇ ਜਿਹੇ।
ਉਹ ਆਹੀ ਪਾ ਲੈਂਦੇ ਵਿੱਚ ਸਾਰੀ ਇੱਕ।
ਤੁਸੀਂ ਮਿੱਠੇ ਨੂੰ ਕਾਹਦਾ ਕਿਹੜਾ ਦਿੱਤਾ ਇਹਨਾਂ?
ਇਹ ਮਾ- ਮਾਮਾ ਗੁੜ
ਬਹੁਤ ਔਖੀ ਹੋਈ ਵੀ ਤਾਂ।
ਦੇਖੀ ਦੀਦੀ, ਲੈ।
ਗੁੜ ਦੀਆਂ ਪੈਸੇ ਗੁੜ ਲੈ, ਗੁੜ ਲੱਭਦਾ ਫਿਰਦਾ ਤਾਂ ਤੁਸੀਂ ਉਹ
ਮਾਮੀ ਦੇਖੀ ਮਾੜੀ ਜੀ। ਹਾਂ ਮਾਮਾ ਪਹਿਲਾਂ
ਕਮਾਲੇ ਕਰੀ ਪਈ ਆ।
ਉਸ ਵੀਰ ਆਇਆ ਨਾਲ ਰੌਲਾ ਪਾਚਾ, ਇੰਨੀ ਖੁਸ਼ੀ ਆ ਮੈਨੂੰ।
ਲੈ, ਖੁਸ਼ੀ ਆ, ਮਿੱਠਾ ਖਾ ਖਾ ਕੇ ਸ਼ੂਗਰ ਵਧਾ ਲੈ, ਖੁਸ਼ੀ ਆ ਹਸਪੀਟਲ ਚ।
ਨੇਤਰ ਗੁਲਾਬ ਜਾਮਣ ਖਾਈ ਜਾਂਦਾ।
ਆਪ ਕਿਹੜਾ ਦਿੱਤਾ ਹੋਇਆ?
ਮਾਮੇ ਯਾਰ ਦੇਖ ਲੈ ਕਿਆ ਕਹੀ ਜਾਂਦੇ ਯਾਰ।
ਜਲੇਬੀਆਂ ਖਤਮ।
ਹਾਂ, ਜਲੇਬੀਆਂ ਤਾਂ ਥੋੜੀਆਂ ਬਣਵਾਈਆਂ ਤੀਆਂ।
ਇਹ ਬੱਸ ਕਰ ਹੁਣ।
ਆ ਆ ਤਾਂ ਪਾ।
ਬਸ।
ਇਹਦੇ ਕੋਲ ਨਾ।
ਚਲ ਚਲੋ, ਬੋਲੋ ਫਤਿਹ ਕੰਮ।
ਉਹ ਕਾਹਨੂੰ ਮੋੜ ਦੇ ਲੈ। ਉੱਪਰ ਹੀ ਰੱਖ ਲਓ ਗੁਲਾਬ ਜਾਮਣ, ਰਸਗੁੱਲੇ
ਹਾਂ।
ਹਾਂ,
ਜਿਹੜੇ ਥੋੜੇ ਬਹੁਤੇ ਗੇਰਨੇ ਆ।
ਬਸ ਠੀਕ ਹੈ, ਠੀਕ ਹੈ, ਠੀਕ। ਉਹਦੇ ਉੱਪਰ ਨਹੀਂ ਵੀਰ, ਉਹਨੇ ਸਾਰਾ ਕੁਝ ਲਪੇਟ ਦੇਣਾ ਥੱਲੇ ਤੱਕ।
ਮੰਮੀ ਤੇਰੀ ਉਹ ਲੱਗੀ ਭਾਜੀ ਬਾਹਰ ਲੈ ਤੋ ਕਰ ਤੋ।
ਐਨੇ ਇੱਕ ਹੋਰ ਉਹ
ਖੜ ਜਾ ਇਹ, ਖੜ ਜਾ ਇੱਕ ਮਿੰਟ, ਇੱਕ ਮਿੰਟ ਰੁਕਾ। ਇਹ ਬਸ
ਇੱਕ ਮਿੰਟ ਖੜ ਜਾ।
ਸਵੇਰੇ ਇੱਕੋ ਚੀਜ਼ ਪਾਈ ਜਾਂਦੀ, ਉਹ ਹੋਰ ਵਾਲੇ ਕੁਛ ਹਾਂ ਪਾ ਦੇ।
ਬਸ ਇੱਕ ਲਿਫਾਫਾ ਹੋਰ ਪਾਉਣਾ।
ਇੱਕ ਚ ਥੋੜੇ ਹੋ ਬਸ।
ਬਾ ਬਸ।
ਆ ਬੜੀ ਨੂੰ ਦੇਣੇ ਆ ਉੱਧਰ, ਇਹ ਬੜੀ ਬਹੂ ਨੂੰ ਜਿਹੜੀ ਆਈ ਨਹੀਂ। ਇੱਕ ਥੋੜੇ ਜਿਹੇ ਮੰਮੀ ਨੂੰ ਪਾ ਲਾ ਬਸ, ਉਹਨੂੰ ਤਾਂ ਘੱਟ ਹੀ ਪਾ ਲਾ।
ਅੱਛਾ, ਚੱਲ ਕੋਈ ਗੱਲ ਨਹੀਂ।
ਇਹ ਉੱਧਰ ਰਾਜੂ ਵਾਲੇ ਪਾਸੇ ਦੇਣੇ ਆ, ਚਾਹੇ ਆਇਆ ਨਾ ਆਇਆ।
ਠੀਕ ਆ, ਕੋਈ ਗੱਲ ਨਹੀਂ। ਆ ਵਿੱਚ ਨਾ ਬੋਲ ਹੁਣ, ਇੱਧਰ ਵੀਡੀਓ ਬਣਦੀ ਅੱਛਾ।
ਹਾਂ,
ਹਲਾ ਕਹੇ ਵੀ ਮੈਨੂੰ ਹਾਂ ਕਹਿੰਦੇ ਕਿਤੇ।
ਨਾ ਉਹ ਨਹੀਂ ਦੇਖਦੇ ਵੀਡੀਓ।
ਚਲੋ ਠੀਕ ਹੈ ਫਿਰ।
ਲੈ ਆਹ ਦੇਖਦੀ ਨੂੰ ਪਾ ਲਾ। ਸੁੱਕੇ ਪਾਣੀ ਆ।
ਮਾਤਾ ਨੂੰ।
ਕਾਕੂ ਕਿਤੇ ਹੋਰ ਜੇ ਬਜਾਈ ਜਾਂਦਾ, ਹਜੇ ਨਹੀਂ ਪਹੁੰਚਿਆ।
ਉਹ ਗਿਆ ਘਰਾਂ ਨੂੰ ਜਾਂਦਾ ਹੋਣਾ।
ਗਿਆ ਕਾਕਾ।
ਲੈ ਬਸ, ਚੱਲ ਬਸ ਬਸ ਬਸ,
ਹਾਂ, ਹਜੇ ਪਹੁੰਚੇ ਨਹੀਂ।
ਚਲੋ ਬੋਲੋ ਫਤਿਹ, ਬੋਲੋ ਵਾਹਿਗੁਰੂ ਬੋਲੋ।
ਬਹੁਤ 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 ਬਹੁਤ।
ਇੱਕ ਲਿਫਾਫਾ ਜਿਹੜਾ ਦੂਸਰਾ ਉਹ ਤੁਸੀਂ ਕਹਿੰਦੇ ਅਮਰੀਕ ਮਾਮੇ ਵਾਸਤੇ,
ਹਾਂ, ਉਹਦੇ ਚ ਪਾ ਦੇ ਥੋੜੇ ਜਿਹੇ ਹੋਰ, ਆ ਜਿਹੜਾ ਲਿਫਾਫਾ ਪਿਆ।
ਇਹ ਸੁਖਵੀਰ ਦੇ ਮੂੰਹ 'ਚ ਜਾਊ ਸਿੱਧਾ ਹੀ, ਦੇਖੀ ਹੁਣ। ਇਹ ਗਿਆ, ਇਹ ਗਿਆ, ਦੇਖੀ ਇਹ ਬਈ, ਦੇਖੀ ਉਹਦੇ ਪਰ ਨਾਂ ਲਿਖਿਆ ਵਾ, ਮੈਂ ਪਹਿਲਾਂ ਪੜ੍ਹ ਲਿਆ, ਦੇਖ ਮੈਂ ਜਾਣੀ ਜਾਣਾ। ਇਹ ਇਹ ਬਈ ਆਹ ਦੇ ਆ ਖਾ ਗਿਆ, ਆ ਲਿਖਿਆ, ਦੇਖਿਆ, ਮੈਨੂੰ ਪਹਿਲਾਂ ਹੀ ਪਤਾ ਲੱਗ
ਇਹ ਇਹ ਜਾਊ ਮਾਮੀ ਦੇ।
ਪਾਇਆ ਪਿਆ ਆਹ, ਇੱਥੇ ਰੱਖ ਲਾ।
ਗਿਆ ਦਾ। ਹਾਂ,
ਇਹ 'ਚ ਸਾਰਾ ਕੁਝ ਪਾਇਆ ਪਿਆ।
ਪੁੱਛਦਾ ਮਾਮੀ ਨੂੰ ਵੀ ਠੀਕ ਹੈ, ਬਸ ਫਿਰ ਇਹੀ ਰੱਖ ਦੇ।
ਹਨੀ ਹਾਂ, ਇਹ ਪਾਉਣਾ ਨਹੀਂ ਕਦੇ।
ਇਹਦੇ ਚ ਨਹੀਂ, ਸਾਈਡ ਪਰ ਰੱਖ ਦੋ।
ਇਹਨੂੰ ਲੱਗ ਹੀ ਰੱਖ ਲੂਗਾ, ਇਹਨੂੰ ਲੱਗ ਜੂ।
ਇਹਨੂੰ ਲੱਗੇ ਰੱਖਣਾ ਹੈ?
ਹੂੰ ਹੂੰ
ਕਰਾਂ ਬੰਦ?
ਹੂੰ
ਚਲੋ।
ਲੈ ਦੀ।
ਨਾ ਬੋਤਲ ਭਰ ਲੈ ਪਾਣੀ ਦੀ।
ਕੱਪੜੇ ਨਾ ਫਿਰ ਕਾਕੂ ਦਾ ਫੋਨ ਸਿੱਧਾ ਨਹੀਂ ਜਾਣਾ ਨਾ। ਕਿਆ ਕਹਿੰਦਾ ਉਹ?
ਹੂੰ ਸभी ਹੱਥ ਧੋ ਲਈ ਹੁਣ ਫਿਰ ਤੇਰੇ ਚਿੱਪੇ ਚਿੱਪੇ ਜਿਹੇ ਹੱਥ ਰਹਿਣੇ ਆ।
ਚਲੋ।
ਅੱਛਾ, ਇੱਕ ਹੋਰ ਲਿਖਤਾ ਸੁਖਵੀਰ ਦਾ ਨਾਂ।
ਲੈ।
ਦੋ ਉੱਥੇ ਲਿਖਿਆ ਹੋਤਾ,
ਹਾਂ,
ਦੋ ਉੱਥੇ ਲਿਖਿਆ ਹੋਤਾ ਸੁਖਬੀਰ ਦਾ ਨਾਂ, ਦੋ ਖਾਣੇ ਹੁਣ ਅਸੀਂ।
ਆ ਜਾ, ਆ ਜਾ।
ਨਹੀਂ ਭਾਬੀ, ਬਸ ਆਹੀ ਕੁਛ ਹੈ ਇਹਦੇ ਵਿੱਚ? ਕੁਛ ਕੋਈ ਕੋਈ ਰੁਪਈਆ ਰੁਪਈਆ ਕੁਛ ਰੱਖਣਾ ਚੱਕਰ ਨਹੀਂ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਉੱਪਰ ਹੀ ਆ।
ਕੁਛ ਨਹੀਂ।
ਚਲੋ ਫਿਰ।
ਮੰਮਾ ਨਹੀਂ ਚੱਲੀ, ਚੜ ਜਾ ਉੱਪਰ।
ਆ ਜਾ ਮਾਮੀ।
ਚਲੋ।
ਇਹ ਤਾਂ ਪਿੱਛੇ ਰੱਖਣੀ।
ਇਹ ਮੈਨੂੰ ਇਹਦੇ ਥੱਲੇ ਦੇ- ਸਭ ਤੋਂ ਲਾਸਟ ਵਿੱਚ ਦਿਖਾਈ ਭਾਬੀ, ਕਿਆ ਥੱਲੇ? ਅੱਛਾ, ਮੱਠੀਆਂ ਹੀ ਆ, ਫਿਰ ਤਾਂ ਠੀਕ ਹੈ।
ਹੂੰ, ਇਹ ਸਾਰਾ ਕੁਝ ਪਾਇਆ ਬਾਈ।
ਹਾਂ,
ਅਸੀਂ ਬੀਬੀ ਕੋਲ ਦੇ ਦੇਣਾ, ਫਿਰ ਉਹ ਆਪੇ ਹੋਰ ਪਾਣੀ ਹੋਊਗੀ ਪਾਈ ਜਾਊਂਗੀ, ਜਿਸ ਤਰ੍ਹਾਂ ਮਰਜ਼ੀ ਹਾਂ, ਸਿੱਧਾ ਲਫਾਫਾ ਫੜਾ।
ਜਿੱਕਣਾ ਮਰਜ਼ੀ ਕਰੀ ਜਾਵੇ, ਬਸ ਗੱਲ ਵੀ ਠੀਕ ਹੈ। ਖੜ ਜਾ, ਖੜ ਜਾ, ਖੜ ਜਾ, ਖੜ ਜਾ ਭਾਬੀ, ਰੁਕੋ ਇੱਕ ਮਿੰਟ, ਇੱਕ ਮਿੰਟ ਰੁਕੀ ਭਾਬੀ, ਭਾਬੀ ਰੁਕੀ ਇੱਕ ਮਿੰਟ।
ਅੱਗੇ ਜਾਓ, ਅੱਗੇ ਨੂੰ।
ਭਾਬੀ, ਗੱਡੀ ਬਾਹਰ ਬਾਹਰ ਕੱਢੀ ਨੂੰ, ਬਾਹਰ ਕੱਢੀ।
ਅੱਗੇ ਨਹੀਂ, ਅੱਗੇ ਸੁਖਵੀਰ ਨੇ।
ਚੱਲ ਸੁਖਬੀਰ ਭਾਬੀ, ਮਰਜ਼ੀ ਹੈ ਇਹਦੀ।
ਨਹੀਂ, ਹਲ ਹੱਲ ਹੋ ਹੱਦ ਹੋ ਗਈ, ਅੱਗੇ ਚੱਲ ਜਾਓ
ਹਾਂ
ਰੱਖ ਪਿੱਛੇ,
ਤੁਸੀਂ।
ਹਾਂ ਹਾਂ,
ਉੱਥੇ ਰੱਖ ਦੇ ਪਿੱਛੇ।
ਕਹਿੰਦੇ ਸੁਖਬੀਰ ਨੇ ਬੈਠਣਾ ਅੱਗੇ ਤਾਂ।
ਮੈਂ ਤਾਂ ਉੱਥੇ ਹੀ ਹੁੰਦਾ, ਉੱਥੇ ਹੁੰਦਾ ਮੈਂ ਤਾਂ ਉੱਥੇ।
ਹਾਂ ਤੇ ਨਹੀਂ ਮਾਮਾ।
ਨਹੀਂ
ਮਾਮਾ ਨੇ ਤਾਂ ਗੱਡੀ ਚਲਾਉਣੀ ਹੈ, ਮੈਂ ਤਾਂ ਸਾਈਡ 'ਤੇ ਬੈਠਾ, ਮੈਂ ਤਾਂ ਵੀਡੀਓ ਬਣਾਉਣੀ ਮਾਮੇ ਯਾਰ। ਓਏ ਨਹੀਂ ਨਹੀਂ, ਇੱਧਰ ਨਹੀਂ ਆਉਣੀ ਗੱਲ, ਇੱਧਰ ਚੱਲ।
ਇਹ ਨਹੀਂ ਆਉਂਦੀ ਮੈਨੂੰ ਚਲਾਉਣ।
ਉਹ ਚਲਾਉਣੀ ਸਿੱਖ, ਸਿੱਖੂਗਾ ਮਾਮੂ।
ਇਹ ਨਹੀਂ ਚੱਲਦੀ ਮਾਮੇ,
ਮਾਮੂ ਮਾਮੂ ਨੂੰ ਤਾਂ ਮੈਂ ਉੱਥੇ ਫਿਰ ਲੈ ਕੇ ਅਸੀਂ ਚੱਲੇ ਨਾ ਇੰਡੀਆ ਦੀ ਸੈਰ ਪਰ ਨਿਕਲਣਾ ਦੋਨਾਂ ਨੇ।
ਇਹ ਨੀ ਮਾਮੇ ਚੱਲਦੀ।
ਤੂੰ ਵੜਤਾ ਸਹੀ ਵਿੱਚ ਮਾਮੇ ਯਾਰ, ਐ ਨਾ ਕਰ। ਉਹ ਭਾਬੀ ਕਿੱਥੇ ਰੱਖੀ ਚਾਬੀ? ਆਲਾ ਫੜੀ ਮਾਮੂ, ਲੈ ਪਾਣੀ ਨਾਲੇ ਆਪਣੇ ਕੋਲ ਰੱਖ ਹੈ। ਆਲਾ ਫੜੀ। ਉਹ ਹਾਂ, ਚਲੋ ਤੇ ਰਹਿਣ ਦੇ। ਚਲੋ ਬੈਠੋ,
ਆਹੋ ਸਵੇਰੇ ਵੀ ਫਿਰ ਵਧੀਆ ਚੱਲਿਆ ਰਹਿੰਦਾ ਕੰਮ।
ਮੈਂ ਵੀ ਮੁੰਡੇ ਹੱਥ ਧੋ ਲਵਾਂ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ, ਸ਼ਾਂਤੀ ਰੱਖੀ।
ਹਾਂ, ਤਾਕੀ ਵਾਲੇ ਪਾਸੇ ਬੈਠ ਗਈ।
ਉਧਰ ਵੀ ਤਾਂ ਟਾਕੀ, ਇੱਧਰ ਵੀ ਟਾਕੀ।
ਨਹੀਂ, ਪੁੱਠਾ ਲੱਗਦਾ ਪਤਾ ਨਹੀਂ ਕਿਆ ਉੱਧਰ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਅੱਗੇ ਚੱਲ ਕੇ। ਲਓ ਜੀ, ਦੋ ਦਰਜਣਾ ਕੇਲਿਆਂ ਦੀ ਲੈ ਲਈਆਂ ਅਸੀਂ ਨਾਲ ਨੂੰ, ਦੋ ਕਿਲੋ ਸੇਬ, ਕਿਲੋ ਕਿਲੋ ਜੁਦੇ ਜੁਦੇ। ਵਾਹਿਗੁਰੂ। ਲਓ ਜੀ, ਪਹੁੰਚ ਗਏ ਆਪਾਂ। ਵਾਹਿਗੁਰੂ।
ਗੱਡੀ ਲਾਓ ਕਰਦੀ ਦੇ।
ਅਮ ਲੌਕ ਕਰ ਦਿੰਦੇ ਆ। ਉਹ ਚੱਕ ਲੈ, ਉਹ ਸੇਬ ਕਿੱਥੇ ਆ
ਆ ਦੇਖ ਇੱਕ ਉਹਦੇ ਕੋਲ।
ਸੁਖਵੀਰ? ਠੀਕ ਆ, ਚੱਲ ਵੀ ਮਾਮਾ, ਆਏਂ ਜਾਣਾ ਮਾਮਾ, ਗਲੀ ਚ ਨੂੰ ਵੜਨਾ। ਚਲੋ ਆਏ ਗਲੀ ਚ ਨੂੰ ਆਏ ਨਾ। ਤੁਰ ਪਾਸੇ ਵੀ ਮੈਂ ਡਿੰਗ ਪੱਟ ਲਓ। ਤੇਲ ਤੂੰ ਤਾਂ ਨੀ ਨਾਨੀ ਚਾਹੁੰਦੀ ਹੁੰਦੀ ਤੇਲ?
ਹੋਰ ਨਹੀਂ ਚਾਹੁੰਦੇ ਜੇ ਭੇਜ ਭੇਜੀ ਆਉਂਦੀ ਨਹੀਂ ਚਾਹੁੰਦੇ।
ਚਲ ਫੇਰ ਠੀਕ ਹੈ, ਫੇਰ ਠੀਕ ਹੈ। ਅੱਛਾ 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 ਅੱਛਾ। ਇੱਥੇ ਨੂੰ ਐਂਟਰੀ ਖੱਬੇ ਹੱਥ, ਖੱਬੇ ਹੱਥ ਮਾਮੇ। ਖੜਕਾਓ ਭਾਈ ਕੁੰਡਾ। ਸਤਿ ਸ਼੍ਰੀ ਅਕਾਲ ਜੀ।
ਅੱਜ ਤਾਂ ਮੇਰਾ ਜਵਾਈ ਆ ਰਿਹਾ।
ਅੱਛਾ, ਜਵਾਈ ਆ ਗਿਆ ਅੱਜ।
ਅੱਜ ਤਾਂ ਤੇਲ ਚੋਣਾ ਪੈਣਾ ਮੇਰਾ ਜਵਾਈ ਆ।
ਰੁਕ ਜਾਓ ਵੀ, ਰੁਕ ਜਾਓ, ਕਹਿੰਦੇ ਰੁਕ ਜਾਓ।
ਸਤਿ ਸ਼੍ਰੀ ਅਕਾਲ।
ਆ ਢੋਲੀ ਮੰਗਾਇਆ ਵਾ ਮਾਮੇ ਨੇ, ਅੰਦਰ ਖੜ ਜਾਓ, ਹੋਰ ਖਾਉਣੀ ਕਹਿੰਦਾ ਰੁਕ ਜਾਓ ਵੀ, ਢੋਲੀ ਮੰਗਾਇਆ। ਆਜਾ, ਤੇਲ ਚੋਣਾ, ਤੇਲ ਚੋਣਾ।
ਤੇਲ ਚੋ ਦੇ।
ਲਓ ਜੀ, ਲਓ ਲਓ।
ਹੋਰ ਮੇਰਾ ਜਵਾਈ ਮਸੀਂ ਆਇਆ ਅੱਜ ਕਾਰੋਬਾਰ ਤੇ, ਆਉਂਦੇ ਨਹੀਂ ਕਦੇ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਮਹਾਰਾਜ ਤੰਦਰੁਸਤੀਆਂ ਬਖਸ਼ੇ। ਤੇਰਾ ਮੇਰੇ ਨੂੰਹ ਨੂੰ।
ਠੀਕ ਠਾਕ ਜੀ।
ਹਾਂਜੀ, ਮੇਰੇ ਪੈ ਜਾਂਦੇ ਲਾਉਣੇ ਦਾ ਮੈਂ ਤੇ
ਹਾਂ,
ਸਤਿ ਸ੍ਰੀ ਅਕਾਲ ਬਾਬਾ ਜੀ।
ਉਹ ਕਿੱਦਾਂ ਅੱਜ ਕਾ ਜਿਉਂਦਾ ਰਹਿ।
ਲਾਉਣੇ ਤੇ ਮੈਂ ਤੇ
ਜਿਹਦਾ ਟਾਈਮ ਹੈ ਜੀ ਲੱਗ ਗਿਆ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਿਰ ਸਾਹਿਬ ਬਸ ਛੱਡ ਦੋ ਹੁਣ, ਅੰਦਰ ਬਹਿ ਜਾਣ ਦਿਓ।
ਆਪਣੇ ਜਵਾਈ ਦਾ ਅੰਦਰ ਪਿਆਰ।
ਚੱਲ ਦੀਦੀ ਬਹਿ ਜਾਓ। ਕੋਈ ਨਹੀਂ, ਕੋਈ ਨੀ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚਲੋ ਚਲੋ ਚਲੋ।
ਚਲੋ ਬਾਬਾ ਜੀ, ਚਲੋ।